ਮੌਤ ਦੇ ਸਾਏ ਵਿੱਚ ਜੀ ਰਹੀ ਹੈ ਜ਼ਿੰਦਗੀ। ਬਿਲਕੁਲ ਸਹੀ ਸੁਣਿਆ ਜੀ ਤੁਸੀਂ। ਅਸੀਂ ਖੜੇ ਹਾਂ ਇਸ ਟਾਈਮ ਬਸਤੀ ਟੈਂਕਾਂ ਵਾਲੀ ਦੇ ਵਿੱਚ ਔਰ ਮੇਰੇ ਅੱਗੇ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਤਾਰਾਂ ਦੀਆਂ, ਇਹ ਉਹ ਤਾਰਾਂ ਨੇ ਜਿਹੜੀਆਂ ਕਿ ਚਾਰ ਸੌ ਚਾਲੀ ਵੋਲਟ ਇੱਕ ਖੰਭਾ ਘਰ ਦੇ ਵਿੱਚੋਂ ਲੰਘ ਰਿਹਾ ਹੈ ਔਰ ਇਹ ਜਿਹੜੀਆਂ ਤਾਰਾਂ ਨੇ ਦੀਵਾਰ ਦੇ ਵਿੱਚੋਂ ਹੁੰਦੀਆਂ ਹੋਈਆਂ ਇਸ ਖੰਭੇ ਤੋਂ ਹੁੰਦੀਆਂ ਅਗਾਂਹ ਘਰ ਦੇ ਵਿੱਚ ਜਾਂਦੀਆਂ। ਪਹਿਲਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਤੁਹਾਨੂੰ ਤਸਵੀਰਾਂ ਰਾਹੀਂ ਦਿਖਾ ਦੇਣ ਕਿ ਕਿਸ ਤਰ੍ਹਾਂ ਦੀਵਾਰ ਦੇ ਵਿੱਚੋਂ ਤਾਰਾਂ ਜਿਹੜੀਆਂ ਨੇ ਉਹ ਆ ਰਹੀਆਂ ਨੇ ਪਿੱਛੋਂ ਹੋ ਕੇ। ਤੁਸੀਂ ਦੇਖੋ, ਇਹ ਪਿੱਛੇ ਜਿੱਥੇ ਗੱਟੂ ਲੱਗੇ ਹੋਏ ਨੇ, ਇਹ ਉਹ ਮੋਰੇ ਬਣੇ ਹੋਏ ਨੇ, ਉਹਨਾਂ ਵਿੱਚੋਂ ਤਾਰਾਂ ਆ ਰਹੀਆਂ ਔਰ ਪਾਈਪਾਂ ਇਹਦੇ ਉੱਪਰ ਪਲਾਸਟਿਕ ਦੀਆਂ ਪਾਈਪਾਂ ਚੜਾਈਆਂ ਹੋਈਆਂ ਨੇ ਔਰ ਬਾਅਦ ਚੋਂ ਇਹ ਖੰਭਾ ਆਉਂਦਾ ਔਰ ਇਸ ਤੋਂ ਬਾਅਦ ਇਹੀ ਖੰਭਾ ਜਿਹੜਾ ਕੀ ਹੈ ਉਹ ਅੱਗੇ ਚਲਾ ਜਾਂਦਾ ਹੈ। ਇਸ ਤਰ੍ਹਾਂ ਹੀ ਪਲਾਸਟਿਕ ਦੀਆਂ ਤਾਰਾਂ ਜਿਹੜੀਆਂ ਇਹਨਾਂ ਨੇ ਅ, ਕੀਤੀਆਂ ਹੋਈਆਂ। ਔਰ ਦੂਸਰੇ ਘਰ ਦੇ ਵਿੱਚ ਤੁਸੀਂ ਦੇਖੋਗੇ ਕਿ ਇੱਕ ਬਹੁਤ ਵੱਡਾ ਤੁਹਾਨੂੰ ਖੋ ਖੋਲ ਨਜ਼ਰ ਆਏਗਾ ਔਰ ਇਸ ਖੋਲ ਦੇ ਵਿੱਚੋਂ ਇਹੀ ਤਾਰਾਂ ਉਸ ਦੂਸਰੇ ਘਰ ਦੇ ਵਿੱਚੋਂ ਜਾ ਰਹੀਆਂ ਨੇ ਔਰ ਇਹੀ ਘਰਾਂ ਤਾਰਾਂ ਪਿਛਲੇ ਪਾਸੇ ਵੀ ਜਾ ਰਹੀਆਂ ਨੇ, ਯਾਨੀ ਕਿ ਕੋਈ ਇੱਕ ਘਰ ਇਕੱਲਾ ਨਹੀਂ ਹੈ, ਕਮ ਸੇ ਕਮ ਵੀ ਇੱਥੇ ਪੰਜ ਸੱਤ ਘਰ ਇਸ ਤਰ੍ਹਾਂ ਜਿਸ ਤਰ੍ਹਾਂ ਕੀ ਤਾਰਾਂ ਜਿਹੜੀਆਂ ਇੱਥੋਂ ਗੁਜ਼ਰ ਕੇ ਉਹ ਆ ਰਹੀਆਂ ਨੇ। ਔਰ ਸਾਨੂੰ ਵੀ, ਅਸੀਂ ਵੀ ਇਸ ਟਾਈਮ ਖੜੇ ਹਾਂ, ਸਾਨੂੰ ਵੀ ਖੁਦ ਡਰ ਲੱਗ ਰਿਹਾ ਹੈ ਕਿਉਂਕਿ ਚਾਰ ਸੌ ਚਾਲੀ ਵੋਲਟ ਹੈ ਔਰ ਤਾਰਾਂ ਬਿਲਕੁਲ ਨੰਗੀਆਂ ਨੇ। ਔਰ ਤੁਸੀਂ ਇੱਕ ਗੱਲ ਹੋਰ ਦੇਖੋ, ਅਕਸਰ ਚਾਈਨੀਜ਼ ਡੋਰ ਦੀ ਗੱਲ ਕੀਤੀ ਜਾਂਦੀ ਹੈ ਕਿ ਉਹਦੇ 'ਚ ਕਰੰਟ ਆਏਦਾ। ਆਹ ਡੋਰ ਇਸ ਖੰਭੇ ਦੇ ਨਾਲ ਲੱਗੀ ਹੋਈ ਹੈ, ਅ, ਇੱਥੋਂ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ। ਅ, ਡੋਰ ਜਿਹੜੀ ਲਮਕ ਵੀ ਰਹੀ ਹੈ ਔਰ ਇਹਦੇ ਨਾਲ ਪਰਿਵਾਰ ਨੂੰ ਬੜਾ ਖਤਰਾ ਹੈ। ਅ, ਧੰਨ ਨੇ ਇਹ ਲੋਕ ਜਿਹੜਾ ਇੱਥੇ ਆਪਣਾ ਜੀਵਨ ਬਸਰ ਕਰ ਰਹੇ ਹੈ। ਅ, ਗੱਲਬਾਤ ਵੀ ਉਹਨਾਂ ਲੋਕਾਂ ਨਾਲ ਕਰਾਂਗੇ, ਪਰ ਪਹਿਲੇ ਤੁਹਾਨੂੰ ਇੱਕ ਤਸਵੀਰ ਹੋਰ ਦਿਖਾ ਦਈਏ ਕਿ ਇਹ ਇੱਕ ਨਾਲ ਹੀ ਕਿਚਨ ਹੈ ਔਰ ਕਿਚਨ ਦੇ ਵਿੱਚ ਸਾਰੀ ਇਲੈਕਟ੍ਰਿਕ ਸਮਾਨ ਜਿਹੜਾ ਉਹ ਪਿਆ ਹੋਇਆ, ਸਿਲੰਡਰ ਪਿਆ ਹੋਇਆ, ਉੱਤੇ ਇਲੈਕਟ੍ਰਿਸਿਟੀ ਵੀ ਜਿਹੜੀ ਇਲੈਕਟ੍ਰਿਸਿਟੀ ਉਹ ਵੀ ਜਾ ਰਹੀ ਹੈ, ਬਿਜਲੀ ਵੀ ਜਾ ਰਹੀ ਹੈ। ਕਿਸੇ ਵੇਲੇ ਵੀ ਪਰਮਾਤਮਾ ਨਾ ਕਰੇ, ਖੁਦਾ ਨਾ ਖਾਸਤਾ ਵੱਡਾ ਹਾਦਸਾ ਜਿਹੜਾ ਉਹ ਹੋ ਸਕਦਾ ਹੈ। ਹੁਣ ਅਸੀਂ ਅ, ਪਰਿਵਾਰ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਪਰਿਵਾਰ ਨਾਲ ਅ, ਜਿਹੜੇ ਕਿ ਇੱਥੇ ਚੌਵੀ ਘੰਟੇ ਇਸ ਮੌਤ ਦੇ ਸਾਏ 'ਚ ਜਿਹੜੇ ਰਹਿ ਰਹੇ ਨੇ। ਛੋਟਾ ਬੱਚਾ ਤੁਸੀਂ ਦੇਖੋ, ਇਹ ਪਰਿਵਾਰ ਜਿਹੜਾ ਤਾਰਾਂ ਦੇ ਥੱਲੋਂ ਜਿਹੜਾ ਉਹ ਟੱਪ ਰਿਹਾ ਹੈ ਔਰ ਇਹਨਾਂ ਦਾ ਰੂਟੀਨ ਇਹ ਜਿਹੜਾ ਬਣ ਚੁੱਕਾ ਹੋਇਆ ਹੈ ਕਿ ਕਿਸ ਤਰ੍ਹਾਂ ਦੇਖੋ ਪਰਿਵਾਰ ਜਿਹੜਾ ਹੈ ਉਹ ਤਾਰਾਂ ਦੇ ਥੱਲੋਂ ਆ ਰਿਹਾ। ਦੇਖੋ, ਛੋਟਾ ਜਿਹਾ ਬੱਚਾ ਹੈ ਇਹਨਾਂ ਦੇ ਹੱਥ ਦੇ ਵਿੱਚ, ਅ, ਮਾਸੂਮ ਬੱਚਾ ਹੈ ਔਰ ਇਹ ਵੀ ਇਸ ਤਰ੍ਹਾਂ ਹੀ ਚੌਵੀ ਘੰਟੇ ਜਿਹੜੇ ਨੇ ਉਹ ਤਾਰਾਂ ਦੇ ਥੱਲੋਂ ਆਉਂਦੇ ਜਾਂਦੇ। ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਗੀਤਾ।
ਇਹ ਗੀਤਾ ਜੀ, ਬੱਚਾ ਤੁਹਾਡੀ ਗੋਦੀ 'ਚ ਹੈ, ਚਾਰ ਸੌ ਚਾਲੀ ਤਾਰਾਂ ਵੋਲਟ ਹੈਗਾ, ਕੀ ਡਰ ਨਹੀਂ ਲੱਗਦਾ?
ਡਰ ਲੱਗਦਾ ਸਰ ਬਹੁਤ ਜ਼ਿਆਦਾ।
ਤੇ ਕੀ ਕਿਸੇ ਨੂੰ ਕਦੀ ਕਿਹਾ ਨਹੀਂ, ਕੰਪਲੇਂਟ ਨਹੀਂ ਕੀਤੀ ਜਾਂ ਕਿਸ ਤਰ੍ਹਾਂ?
ਕਿਹਾ ਸੀ ਸਰ ਜੀ, ਬਹੁਤ ਜ਼ਿਆਦਾ ਕਿਹਾ, ਪਰ ਸੁਣਦੇ ਕੋਈ ਸੁਣਾਈ ਨਹੀਂ ਹੁੰਦੀ ਕੋਈ ਵੀ।
ਕੋਈ ਸੁਣਵਾਈ ਨਹੀਂ।
ਹਾਂਜੀ ਸਰ।
ਇਹ ਤੁਸੀਂ ਐਮਐਲਏ ਨੂੰ ਜਾਂ ਬਿਜਲੀ ਵਿਭਾਗ ਨੂੰ ਕਿਹਨੂੰ ਕਿਹਾ?
ਬਿਜਲੀ ਵਾਲਿਆਂ ਨੂੰ ਵੀ ਕਿਹਾ ਸੀ, ਐਮ ਐਲ ਨੂੰ ਵੀ ਬਹੁਤ ਕਿਹਾ ਸੀ।
ਨਹੀਂ ਸੁਣਦੇ?
ਨਹੀਂ ਸੁਣਦੇ ਕੋਈ ਵੀ।
ਆਂਦੇ ਨੇ ਵੈਸੇ ਇੱਥੇ ਐਮਐਲਏ ਵਗੈਰਾ?
ਹਾਂਜੀ, ਆਉਂਦੇ ਆ, ਪਰ ਵੇਖ ਕੇ ਚਲੇ ਜਾਂਦੇ, ਫੋਟੋ ਫੋਟੋਆਂ ਖਿੱਚ ਕੇ ਲੈ ਜਾਂਦੇ ਆ, ਪਰ ਉਸ ਤੋਂ ਬਾਅਦ ਕੋਈ ਵੀ ਨਹੀਂ ਗੇੜਾ ਮਾਰਦਾ।
ਜੇਕਰ ਗੱਲ ਕੀਤੀ ਜਾਵੇ, ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਤਰ੍ਹਾਂ ਹੀ ਰਹਿੰਦੇ ਨੂੰ?
ਚਾਲੀ ਸਾਲ ਹੋ ਗਏ ਸਰ ਇੱਥੇ।
ਚਾਲੀ ਸਾਲ, ਚਾਲੀ ਸਾਲ ਦਾ ਸਮਾਂ ਹੋ ਗਿਆ।
ਹਾਂਜੀ, ਬਹੁਤ ਜ਼ਿਆਦਾ, ਇਹ ਤੋਂ ਜ਼ਿਆਦਾ ਹੀ ਹੋਣਾ ਸਰ ਜੀ।
ਉਹ ਕਹਿੰਦੇ ਕਿਸੇ ਟਾਈਮ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ, ਪਰ ਇੱਥੇ ਸੁਣਵਾਈ ਨਹੀਂ ਹੈ।
ਨਹੀਂ ਸਰ, ਕੋਈ ਵੀ ਨਹੀਂ ਹੁੰਦੀ।
ਆਜ਼ਾਦੀ ਨੂੰ ਅਗਰ ਗੱਲ ਕੀਤੀ ਜਾਵੇ ਤੇ ਅੱਜ ਸਤੱਤਰ ਸਾਲ ਚ ਹੋ ਚੁੱਕੇ ਨੇ, ਪਰ ਉਸ ਦੇ ਬਾਵਜੂਦ ਵੀ ਜਿਹੜਾ ਉਹ ਨਹੀਂ ਹੋ ਰਿਹਾ, ਕੋਈ ਹੱਲ ਨਹੀਂ।
ਨਹੀਂ ਨਹੀਂ ਹੋ ਸਰ।
ਔਰ ਤੁਸੀਂ ਇਹ ਦੇਖੋ, ਇਹ ਤਸਵੀਰ ਤੁਸੀਂ ਦੇਖੋ, ਛੋਟੀ ਜੀ ਬੱਚੀ ਹੈ, ਇਹ ਵੀ ਇੱਧਰੋਂ ਹੀ ਆ ਰਹੀ ਹੈ ਔਰ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਜਿਹੜਾ ਉਹ ਅ, ਡਰ ਰਹੀ ਹੈ। ਇਹ ਕੀ ਮਤਲਬ ਜਿਵੇਂ ਉੱਪਰ ਰਹਿ ਰਹੇ ਹੋ ਤੁਸੀਂ, ਫਿਰ ਉੱਪਰ ਆਣਾ ਜਾਣਾ ਘੱਟ ਹੈ ਜਾਂ ਕਿਸ ਤਰ੍ਹਾਂ ਹੈ?
ਉੱਪਰ ਹੀ ਰਹੀਦਾ ਸੀ, ਕਿਤੇ ਵੀ ਨੀਚੇ ਚਾਹੀਦਾ, ਕੋਈ ਉੱਪਰ ਰਹੀਦਾ।
ਤੇ ਫਿਰ ਜਿਹੜੇ ਉੱਪਰ ਲੋਕ ਉੱਪਰ ਨਹੀਂ ਆਉਂਦੇ ਜਾਂਦੇ?
ਕੋਈ ਰਿਸ਼ਤੇਦਾਰ ਨਹੀਂ ਕੋਈ ਆਉਂਦਾ ਛੇਤੀ, ਡਰਦਾ ਮਾਰਾ ਕੋਈ ਵੀ ਤਾਰਾਂ ਲੱਗੀਆਂ ਹੋਈਆਂ ਉੱਪਰ।
ਆਂਦੇ ਆ,
ਫਿਰ ਤਾਂ ਹੁਣ ਚਾਲੀ ਸਾਲ ਹੋ ਗਏ ਤੇ ਫਿਰ ਰਿਸ਼ਤੇਦਾਰ ਆਉਂਦੇ ਨਹੀਂ ਹੋਣੇ?
ਆਉਂਦੇ ਹੋਣੇ ਸਾਰੇ, ਆਉਂਦੇ ਆ ਸਰ ਜੀ, ਬਹੁਤ ਜ਼ਿਆਦਾ ਡਰਦੇ ਮਾਰੇ ਕੋਈ ਵੀ ਨਹੀਂ ਆਉਂਦਾ ਛੇਤੀ।
ਆਂਦੇ ਆ, ਡਰਦੇ ਆ, ਫਿਰ ਨੀਚੇ ਟੱਪਦੇ।
ਅੱਛਾ, ਆਂਦਾ ਨਹੀਂ, ਡਰ ਮਰ ਕੇ।
ਨਹੀਂ। ਹਾਂਜੀ।
ਤੁਸੀਂ ਤੁਸੀਂ ਵੀ ਇੱਥੇ ਰਹਿੰਦੇ ਹੋ?
ਨਹੀਂ, ਮੈਂ ਤਾਂ ਆਈ ਹਾਂ ਦੋ ਦਿਨ ਵਾਸਤੇ। ਮਾਸੀ ਗੁਜ਼ਰ ਗਈ ਸੀ ਨਾ, ਤੇ ਭੋਗ ਤੇ ਆਈ ਹਾਂ।
ਹਾਂ, ਤੇ ਕੀ ਤੁਹਾਨੂੰ ਨਹੀਂ ਲੱਗਦਾ ਜਦੋਂ ਤੁਸੀਂ ਆਏ ਹੋ?
ਆਂਦੇ ਆ।
ਨਹਾਉਣ ਨੂੰ ਕਹਿ ਰਹੀ ਆ, ਨਹਾਉਣ ਤਾਂ
ਇਹ ਬੱਚਾ ਤੁਹਾਡਾ ਜੀ?
ਹਾਂਜੀ ਹਾਂ।
ਤੇ ਤੁਸੀਂ ਇੱਥੇ ਰਹਿ- ਰਹਿੰਦੇ ਹੋ ਇਸ ਤਾਰਾਂ, ਜਿਵੇਂ ਹੁਣ ਮੈਨੂੰ ਬੜਾ ਡਰ ਲੱਗ ਰਿਹਾ, ਤੁਹਾਨੂੰ ਡਰ ਨਹੀਂ ਲੱਗਦਾ?
ਬਹੁਤ ਡਰ ਲੱਗਦਾ ਹੈ ਸਰ।
ਫਿਰ ਕਿਵੇਂ ਦ- ਰਹਿ ਰਹੇ ਹੋ ਇੱਥੇ?
ਰਹਿ ਹੀ ਰਹੇ ਹਾਂ ਹੁਣ, ਡਰ ਤਾਂ ਲੱਗਦਾ ਹੈ। ਕੋਈ ਕਾਰਵਾਈ ਨਹੀਂ ਕਰ ਰਿਹਾ, ਕੋਈ ਵੀ ਸੁਣਵਾਈ ਨਹੀਂ ਹੋ ਰਹੀ ਸਾਡੀ ਕਿਸੇ ਵੀ ਤਰ੍ਹਾਂ ਦੀ।
ਹੂੰ
ਆਉਂਦੇ ਨੇ ਐਮ ਐਲ ਆਉਂਦੇ ਨੇ, ਬਿਜਲੀ ਵਾਲੇ ਸਾਰੇ ਆਉਂਦੇ, ਦੇਖ ਕੇ ਚਲੇ ਜਾਂਦੇ ਨੇ, ਪਰ ਕੋਈ ਸੁਣਵਾਈ ਨਹੀਂ ਕਰ ਨਹੀਂ ਸੁਣਦਾ ਕੋਈ ਵੀ, ਕਾਰਵਾਈ ਨਹੀਂ ਕੋਈ ਵੀ ਹੋ ਰਹੀ।
ਹੂੰ ਸੁਣਦਾ ਕੋਈ ਨਹੀਂ। ਤੇ ਇੱਕ ਐ ਨਹੀਂ ਕਦੀ ਲੱਗਾ ਵੀ ਇੰਨਾ ਡਰ ਚ ਰਹਿਣ ਨਾਲੋਂ ਵੀ ਛੱਡ ਕੇ ਜਾਈਏ ਘਰ?
ਛੱਡ ਕੇ ਰਹੀਏ ਵੀ ਸਰ ਕਿੱਥੇ? ਕੋਈ ਹੈ ਹੀ ਨਹੀਂ ਸਾਡੇ ਕੋਲ, ਇਹੀ ਹੈ ਬਸ ਮਕਾਨ, ਕਿੱਥੇ ਰਹੀਏ? ਗਰੀਬ ਹਾਂ ਅਸੀਂ ਤਾਂ।
ਮਜਬੂਰੀ ਚ ਰਹਿ ਰਹੇ ਹੋ।
ਹਾਂਜੀ।
ਹਾਂ, ਇਹ ਪੈਪਾਂ ਲਗਵਾਈ ਆਪ ਹੀ।
ਹਾਂ, ਇਹ ਪਾਈਪਾਂ ਤੁਸੀਂ ਪਾਈਆਂ ਨੇ?
ਹਾਂ, ਵੀ ਬੱਚੇ ਛੋਟੇ ਛੋਟੇ ਟੱਪਦੇ।
ਲਵਾਈ ਅਸੀਂ ਆਪ ਹੀ ਪਾਈਆਂ ਮਕਾਨ ਤੋਂ ਪਹਿਲਾਂ ਬਾਹਰ ਤੋਂ।
ਇਹ ਜਿਹੜੀ ਵਾ- ਪਾਈਪਾਂ ਲੱਗੀਆਂ ਨੇ, ਇਹ ਕਿੰਨੇ ਪਾਈਆਂ?
ਇਹ ਬਿਜਲੀ ਵਾਲਾ ਨਹੀਂ ਪਾ ਕੇ ਗਏ ਸੀ, ਆਪ ਹੀ ਖੁਦ।
ਇਹ ਤੁਸੀਂ ਆਪਣੇ ਕੋਲੋਂ ਪਾਈਆਂ?
ਹਾਂਜੀ, ਆਦੇ ਆਪ ਹੀ ਪਾਈਆਂ ਸੀ, ਪਵਾਈਆਂ ਸੀ।
ਆ ਦੇਖੋ ਜੀ, ਬਿਲਕੁਲ ਇੱਕ ਵਾਰੀ ਫਿਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਹ ਪਰਿਵਾਰ ਹੈ, ਇਹ ਛੋਟੇ ਛੋਟੇ ਬੱਚੇ ਹੈ ਔਰ ਮਗਰ ਇੱਕ ਇਹਨਾਂ ਦੇ ਕਮਰਾ ਹੈ ਵਾਲਾ ਔਰ ਨਾਲ ਰਸੋਈ ਹੈ ਔਰ ਆਹ ਖੰਭਾ ਹੈ ਜਿਹੜਾ ਬਿਲਕੁਲ ਰਸੋਈ ਦੇ ਨਾਲ ਆ ਰਿਹਾ ਹੈ। ਔਰ ਲ- ਇਹ ਖੰਭਾ ਤੁਹਾਨੂੰ ਇੱਕ ਹੋਰ ਚੀਜ਼ ਦੱਸਦੀ ਹੈ ਕਿ ਇਹ ਖੰਭਾ ਲੋਹੇ ਦਾ ਖੰਭਾ ਹੈ, ਕੰਕਰੀਟ ਦਾ ਖੰਭਾ ਨਹੀਂ ਹੈ। ਇਹਦੇ ਵਿੱਚ ਕਦੀ ਵੀ ਕਰੰਟ ਆ ਸਕਦਾ। ਤੁਸੀਂ ਸੋਚ ਲਓ ਕਿ ਇੱਕ ਅਗਰ ਸਾਨੂੰ ਮਾੜਾ ਜਿਹਾ ਕੋਈ ਕਿਤੋਂ ਅਚਾਨਕ ਕਿਸੇ ਟਾਈਮ ਕਰੰਟ ਵੀ ਲੱਗ ਜਾਂਦਾ ਤੇ ਸਾਡੇ ਹਾਲਾਤ ਕੀ ਹੁੰਦੇ ਆ। ਪਰ ਇਹ ਪਰਿਵਾਰ ਧੰਨ ਹੈ ਜਿਹੜਾ ਕਿ ਇਸ ਸਾਏ ਦੇ ਵਿੱਚ ਰਹਿ ਰਿਹਾ ਹੈ ਔਰ ਇਸ ਅ, ਖਤਰੇ ਨੂੰ ਡੇਲੀ ਰੋਜ਼ ਇਸ ਖਤਰੇ ਨੂੰ ਜਿਹੜਾ ਮਹਿਸੂਸ ਕਰਦਾ ਹੈ। ਇੱਕ ਗੱਲ ਹੋਰ ਪੁੱਛਣਾ ਚਾਹਾਂਗਾ ਵੀ ਰਾਤ ਦਾ ਸਮਾਂ ਜਦੋਂ ਹੁੰਦਾ ਹੈ, ਉਦੋਂ ਫਿਰ ਕਦੀ ਕੋਈ ਭੁਲੇਖਾ ਜਾਂ ਕਿਵੇਂ ਉਹ ਰਾਤ ਨੂੰ ਤਾਂ ਹਨੇਰਾ ਹੋ ਜਾਂਦਾ?
ਹਾਂ, ਬਹੁਤ ਜ਼ਿਆਦਾ ਡਰ ਲੱਗਦਾ ਜਦੋਂ ਉੱਠ ਨਾ, ਜਦੋਂ ਉਹਦਾ ਬਹੁਤ ਜ਼ਿਆਦਾ ਡਰ ਲੱਗਦਾ ਹੈ।
ਹੂੰ।
ਕੋਈ ਕੋਈ ਹੱਥ ਨਾ ਲੱਗ ਜਾਏ ਅਚਾਨਕ ਨੀਂਦੋਂ ਮੇਂ।
ਹੁਣ ਜਿਵੇਂ ਧੁੰਦ ਪੈਂਦੀ ਹੈ, ਉੱਪਰ ਤੁਸੀਂ ਰਹਿ ਰਹੇ ਹੋ, ਧੁੰਦ ਤਾਂ ਬਹੁਤ ਪੈਂਦੀ, ਦਿਖਦਾ ਹੀ ਨਹੀਂ ਹੋਣਾ ਕੁਛ।
नहीं, कुछ नहीं दिखता, तारा थोड़ा भी इतनी भी दिखती नहीं सर।
ਫਿਰ ਤੁਸੀਂ ਸਰਦੀਆਂ ਨੂੰ ਕੀ ਕਰਦੇ ਹੋ?
ਫਿਰ ਟੱਪੀ ਦਾ, ਫਿਰ ਨੀਚੇ ਟੱਪ ਕੇ ਜਾਈਦਾ।
ਅੰਦਾਜ਼ੇ ਨਾਲ, ਮਤਲਬ ਅੰਦਾਜ਼ੇ ਨਾਲ ਹੀ ਆਉਂਦੇ ਜਾਂਦੇ ਹੋ। ਤੇ ਕਦੀ ਨਹੀਂ ਲੱਗਾ ਵੀ ਸਾਨੂੰ ਕਰੰਟ ਲੱਗ ਸਕਦਾ?
लगता है सर, डर तो लगता ही है कई बार बहुत ज़्यादा, सर्दी में भी।
ਅਸੀਂ ਅਸੀਂ ਤਾਂ ਇਹ ਕਵਾਂਗੇ ਜੀ ਵੀ ਅ, ਧੰਨ ਨੇ ਇਹ ਲੋਕ ਜਿਹੜੇ ਇੱਥੇ ਰਹਿ ਰਹੇ ਨੇ, ਪਰ ਇੱਕ ਮਜਬੂਰੀ ਹੈ, ਮਜਬੂਰੀ ਕਰਕੇ ਰਹਿ ਰਹੇ ਆ ਕਿ ਆਖਰ ਪਰਿਵਾਰ ਜਾਏ ਤੇ ਜਾਏ ਕਿੱਥੇ? ਅਗਰ ਇੱਥੋਂ ਬਾਹਰ ਜਾਣਾ ਵੀ ਹੈ ਤੇ ਕਿਵੇਂ ਜਾਣਗੇ? ਕਿਉਂਕਿ ਮਜਬੂਰੀ ਹੈ, ਪੈਸਾ ਹੈ ਨਹੀਂਗਾ, ਕਿੱਥੇ ਘਰ ਹੋਰ ਲੈਣਗੇ ਤੇ ਕਿਵੇਂ ਰਹਿਣਗੇ? ਪਰ ਅਸੀਂ ਇੱਕ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਇੱਕ ਅਪੀਲ ਕਰਨਾ ਚਾਹੁੰਦੇ ਹਾਂ ਸਰਕਾਰ ਨੂੰ, ਬਿਜਲੀ ਮਹਿਕਮੇ ਨੂੰ, ਕਿ ਇਹਨਾਂ ਦਾ ਕੋਈ ਹੱਲ ਕੱਢੋ ਇਸ ਤੋਂ ਬਾ ਪਹਿਲਾਂ ਕਿ ਤੁਸੀਂ ਬਾਅਦ ਦੇ ਵਿੱਚੋਂ ਆ ਕੇ ਦੁੱਖ ਪ੍ਰਗਟ ਕਰੋ, ਜਾਂ ਤੁਸੀਂ ਸਰਕਾਰ ਨੌਕਰੀਆਂ ਵੰਡਦੀ ਫਿਰੇ ਜਾਂ ਸਰਕਾਰ ਪੈਸਾ ਦਿੰਦੀ ਰਹੇ, ਉਸ ਪੈਸੇ ਨੂੰ ਪਹਿਲਾਂ ਹੀ ਵਰਤ ਕੇ ਇਸ ਪਰਿਵਾਰ ਨੂੰ ਇਸ ਜੰਜਾਲ ਚੋਂ ਕੱਢੋ, ਤਾਂ ਕਿ ਇਹ ਪਰਿਵਾਰ ਵੀ ਜਿਹੜਾ ਆਪਣਾ ਸਹੀ ਢੰਗ ਨਾਲ ਆਪਣੀ ਜ਼ਿੰਦਗੀ ਜਿਹੜਾ ਬਤੀਤ ਕਰ ਸਕੇ ਬਿਨਾਂ ਡਰ ਤੋਂ। ਤੁਸੀਂ ਆਪ ਸੋਚ ਸਕਦੇ ਹੋ, ਅਗਰ ਖੁਦ ਤੁਸੀਂ ਇਹਨਾਂ ਲੋਕਾਂ ਦੀ ਜਗ੍ਹਾ ਤੇ ਤੁਸੀਂ ਆਪਣੇ ਆਪ ਨੂੰ ਰੱਖ ਕੇ ਦੇਖੋ ਕਿ ਅਗਰ ਪਰਿਵਾਰ ਤੁਸੀਂ ਵੀ ਇੱਥੇ ਰਹਿਣਾ ਹੋਵੇ ਤੇ ਜ਼ਿੰਦਗੀ ਕਿਸ ਤਰ੍ਹਾਂ ਦੀ ਹੋਏਗੀ, ਕਿੰਨੀ ਵਾਰੀ ਦਿਨ ਦੇ ਵਿੱਚ ਇਹਨਾਂ ਨੂੰ ਇਸ ਤਰ੍ਹਾਂ ਡਰ ਦੇ ਸਾਏ 'ਚ ਜੀਣਾ ਪਏਗਾ। ਕੀ ਰੂਟੀਨ ਤੁਸੀਂ ਇੱਕ ਚੀਜ਼ ਦਾ ਦੇਖੋ ਕਿ ਅਗਰ ਸਮਾਨ ਲੈਣ ਜਾਣਾ ਤਾਂ ਵੀ ਇੱਧਰੋਂ ਇੱਧਰ ਜਾਣਾ, ਆਣਾ ਜਾਣਾ ਸਭ ਇਸੇ ਜਗ੍ਹਾ ਤੋਂ, ਕਿੰਨੀ ਮੁਸ਼ਕਲ ਜਿਹੜੀ ਹੈ ਹੁੰਦੀ ਹੋਏਗੀ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਮੇਂ ਰਹਿੰਦੇ ਹੀ ਇਹਨੂੰ ਸੰਭਾਲ ਲਿੱਤਾ ਜਾਵੇ, ਨਹੀਂ ਤਾਂ ਬਾਅਦ ਦੇ ਵਿੱਚੋਂ ਅਫਸੋਸ ਤੋਂ ਇਲਾਵਾ ਸਾਡੇ ਕੋਲੋਂ ਕੁਝ ਨਹੀਂ ਰਹੇਗਾ।